ਹੁਸ਼ਿਆਰਪੁਰ ਦੇ ਦਸੂਹਾ ਵਿਖੇ ਵਾਪਰਿਆ ਭਿਆਨਕ ਬੱਸ ਹਾਦਸਾ। ਇਸ ਬੱਸ ਹਾਦਸੇ ਦੌਰਾਨ ਇੱਕ ਬੱਚੇ ਸਮੇਤ 4 ਦੀ ਮੌਤ ਹੋ ਚੁੱਕੀ ਹੈ, ਜਿਸ ਦੀ ਪੁਸ਼ਟੀ ਹੋ ਗਈ ਹੈ ਅਤੇ ਦਰਜਨ ਤੋਂ ਵੱਧ ਜ਼ਖਮੀ ਹੋਏ ਨੇ, ਜਿਸ ਵਿੱਚ ਬੱਚੇ ਵੀ ਸ਼ਾਮਿਲ ਹਨ। ਰਾਹਗੀਰਾਂ ਦਾ ਕਹਿਣਾ ਹੈ ਕਿ ਹਾਲੇ ਸਿਰਫ 4 ਦੀ ਹੀ ਮੌਤ ਦੀ ਪੁਸ਼ਟੀ ਹੋ ਸਕੀ ਹੈ, ਪਰ ਇਹ ਮੌਤਾਂ ਦਾ ਅੰਕੜਾ ਵੱਧ ਵੀ ਹੋਣ ਦੀ ਸੰਭਾਵਨਾ ਹੈ, ਕਿਉਂਕਿ ਉਹਨਾਂ ਵੱਲੋਂ ਕੁਝ ਜ਼ਖਮੀਆਂ ਨੂੰ ਆਪ ਬਾਹਰ ਕੱਢਿਆ ਗਿਆ ਹੈ ਅਤੇ ਤੁਰੰਤ ਹੀ ਇਹਨਾਂ ਜ਼ਖਮੀਆਂ ਨੂੰ ਹਸਪਤਾਲ ਵਿਖੇ ਐਂਬੂਲੈਂਸ ਦੀ ਮਦਦ ਨਾਲ ਪਹੁੰਚਾਇਆ ਗਿਆ ਹੈ। ਇਸ ਮੌਕੇ ਹਾਦਸੇ ਦੀ ਸੂਚਨਾ ਮਿਲਦਿਆਂ ਸਾਰ ਹੀ ਡੀਐਸਪੀ ਹਾਦਸੇ ਵਾਲੀ ਜਗ੍ਹਾ ਤੇ ਪਹੁੰਚੇ ਨੇ ਅਤੇ ਹਾਦਸੇ ਦੇ ਕਾਰਨਾਂ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਸੜਕ ਤੇ ਬੇਕਾਬੂ ਹੋ ਕੇ ਪਲਟੀ ਇਸ ਬੱਸ ਵਿੱਚ ਸਵਾਰੀਆਂ ਭਰੀਆਂ ਹੋਈਆਂ ਸਨ। ਜਦੋਂ ਇਹ ਬੱਸ ਸੜਕ ਵਿੱਚ ਪਲਟ ਜਾਂਦੀ ਹੈ ਤਾਂ ਸਵਾਰੀਆਂ ਜਿਹੜੀਆਂ ਨੇ ਬੱਸ ਵਿੱਚ ਫਸ ਜਾਂਦੀਆਂ ਨੇ, ਜਿਨ੍ਹਾਂ ਨੂੰ ਆਲੇ ਦੁਆਲੇ ਦੇ ਲੋਕਾਂ ਨੇ ਜ਼ਖਮੀ ਹਾਲਤ ਵਿੱਚ ਬਾਹਰ ਕੱਢਿਆ, ਐਂਬੂਲੈਂਸ ਦੀ ਮਦਦ ਨਾਲ ਹਸਪੀਟਲ ਪਹੁੰਚਾਇਆ ਗਿਆ। ਕਰੇਨਾਂ ਦੀ ਮਦਦ ਨਾਲ ਇਸ ਬੱਸ ਨੂੰ ਸਿੱਧਾ ਕਰਕੇ ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਇਸ ਮੌਕੇ ਐਸਐਮਓ ਦਾ ਕੀ ਕਹਿਣਾ ਹੈ, ਆਓ ਜਾਣਦੇ ਹਾਂ।
ਮੈਂ doctor Manmohan Singh, SMO civil hospital Dasuya. ਅੱਜ ਇੱਥੋਂ ਥੋੜਾ ਦੂਰੀ ਤੇ ਸੱਗਰਾਂ ਪੁਲ ਜਿਹੜਾ ਹੈਗਾ, ਉੱਥੇ ਬੱਸ ਪਲਟ ਗਈ, ਜਿਹਦੇ ਵਿੱਚ ਕਾਫੀ ਮੇਜਰ ਕੈਜੁਅਲਟੀ ਹੋ ਗਈ। ਬਹੁਤ ਸਾਰੇ ਮਰੀਜ਼ਾਂ ਦੇ ਸੱਟਾਂ ਲੱਗੀਆਂ ਨੇ। ਸਾਡੇ ਕੋਲ ਕਾਫੀ ਗਿਣਤੀ ਦੇ ਵਿੱਚ ਆਏ ਨੇ ਪੇਸ਼ੈਂਟ, ਕਿਸੇ ਦੇ ਲੱਤ ਤੇ ਸੱਟ ਆ, ਕਿਸੇ ਦੇ ਸਿਰ ਤੇ ਸੱਟ ਆ ਤੇ ਬਹੁਤ ਜ਼ਿਆਦਾ ਇੰਜਰਡ ਹੈਗੇ ਨੇ, ਪਰ ਸਾਡੀ ਟੀਮ ਉਹਨਾਂ ਨੂੰ ਦੇਖ ਰਹੀ ਹੈਗੀ ਆ। ਵੱਧ ਤੋਂ ਵੱਧ ਜਿੰਨਾ ਅਸੀਂ ਉਹਨਾਂ ਨੂੰ ਫਸਟ ਏਡ ਆ ਦੇ ਕੇ ਸਾਰਾ ਉਹਨਾਂ ਦੀ ਟ੍ਰੀਟਮੈਂਟ ਕਰ ਰਹੇ ਹਾਂ। ਔਰ ਤਿੰਨ ਕੁ ਦੇ ਕਰੀਬ ਫਿਲਹਾਲ ਅਜੇ ਪੇਸ਼ੈਂਟ ਅੰਡਰ ਟ੍ਰੀਟਮੈਂਟ ਆ, ਤਿੰਨ ਦੇ ਕਰੀਬ ਜਿਹੜੀਆਂ ਡੈਥਸ ਵੀ ਹੋ ਗਈਆਂ ਨੇ, ਇੱਕ ਛੋਟਾ ਬੱਚਾ ਵੀ ਸੀ। ਬਾਕੀ ਸਾਡੀ ਟੀਮ ਆਪਣੀ ਸਾਰਾ ਜੋ ਉਹਨਾਂ ਦੀ ਕੋਸ਼ਿਸ਼ ਕਰ ਰਹੀ ਹੈ।